ਥਾਣਾ ਫਲੌਰ ਦੀ ਪੁਲਿਸ ਨੇ ਲੁੱਟਖੋਖਣ ਵਾਲੇ ਦੋ ਨੌਜਵਾਨਾਂ ਨੂੰ ਲੁੱਟੀ ਹੋਈ ਭਾਰਤੀ ਕਰੰਸੀ ਸਮੇਤ ਕੀਤਾ ਕਾਬੂ ਜਿਤਨਾ ਸੀ ਕਿ ਸ਼੍ਰੀ ਸਵਰਨਜੀਤ ਸਿੰਘ ਪੀਪੀਐਸ ਉਪ ਪੁਲਿਸ ਕਪਤਾਨ ਸੜਿਓਨ ਫਲੌਰ ਦੀ ਅਗਵਾਈ ਹੇਠ ਥਾਣਾ ਫਲੌਰ ਦੇ ਇੰਸਪੈਕਟਰ ਸੁਖਦੇਵ ਸਿੰਘ ਮੁਖ ਥਾਣਾ ਅਫਸਰ ਫਲੌਰ ਦੀ ਟੀਮ ਨੇ ਵਾਲੀਆਂ ਖੋਖਣ ਵਾਲੇ ਦੋ ਸਨੇਚਰਾਂ ਨੂੰ ਹਵਾਲਾ ਕਰਕੇ ਸਬਤਾਂਸ ਲਈ ਕੀਤੀ ਹੈ ਇਸ ਵਾਰ ਦੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਵਰਨਜੀਤ ਸਿੰਘ ਪੀਪੀਐਸ ਉਪ ਪੁਲਿਸ ਕਪਤਾਨ ਸੜਿਓਨ ਫਲੌਰ ਨੇ ਦੱਸਿਆ ਕਿ ਇੰਸਪੈਕਟਰ ਸੁਖਦੇਵ ਸਿੰਘ ਮੁਖ ਮੁਖ ਅਫਸਰ ਥਾਣਾ ਫਲੌਰ ਦੀ ਟੀਮ ਵੱਲੋਂ ਰੇਨੁਕਾ ਰਾਮਪਗ ਅੰਮ੍ਰਿਤਸਰ ਜ਼ਿਲ੍ਹਾ ਅੰਮ੍ਰਿਤਸਰ ਦੇ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਨੰਬਰ 162/2016/224/379 ਵੀ ਥਾਣਾ ਫਲੌਰ ਵਿਖੇ ਦਰਜ ਰਜਿਸਟਰ ਕੀਤਾ ਗਿਆ ਸੀ ਜਿਸ ਵਿੱਚ ਮਦਈ ਨੇ ਲਿਖਵਾਇਆ ਸੀ ਕਿ ਉਸ ਦਾ ਪਰਸੋਂ ਮੋਬਾਈਲ ਅਤੇ ਡਾਕੂਮੈਂਟ ਦੋ ਨਾਮ ਲਾ ਨਾਮਲੂਮ ਨੌਜਵਾਨ ਉਸ ਨੂੰ ਡਰਾਤਮਕਾ ਕੇ ਖੋ ਕੇ ਫਰਾਰ ਹੋ ਗਏ ਸਨ ਜੋ ਇਸ ਮੁਕੱਦਮੇ ਦੀ ਤਵਦੀਸ਼ ਨੁਕਾਈ ਨਾ ਕਰਦੇ ਸਮੇਂ ਸੀਸੀਟੀਵੀ ਕੈਮਰੇ ਦੀ ਫੁਟੇਜ ਦੀ ਮਦਦ ਨਾਲ ਮੁਕੱਦਮੇ ਵਿੱਚ ਲੁਡਿੰਗ ਦੇ ਹਰੀराम ਉਰਫ ਲੁੱਗੀ ਪੁੱਤਰ ਕਿਸ਼ਨਲਾਲ ਵਾਸੀ ਪਿੰਡ ਸ਼ਮਸ਼ਾਵਾਦ थाना ਨੂਰਵਾਲ ਜ਼ਿਲ੍ਹਾ ਜਲੰਧਰ ਅਤੇ ਕਰਨ ਮੱਟੂ ਪੁੱਤਰ ਰਾਮਚੰਦ ਵਾਸੀ ਪਿੰਡ ਕੋਟਰ ਬਾਦਲਖਾਂ थाना ਨੂਰਵਾਲ ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਇਹਨਾਂ ਦੇ ਕਬਜ਼ੇ ਵਿੱਚੋਂ ਖੋਹ ਕੀਤਾ ਗਿਆ ਸਮਾਨ ਖੋਹ ਕਰਨ ਲਈ ਵਰਤੇ ਹਥਿਆਰ ਅਤੇ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ ਜੋ ਮਡਲੀ ਪੁਛਗਿਸਤਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਦੋਨੋਂ ਵਿਅਕਤੀ ਨਸ਼ਾ ਕਰਦੇ ਆਦੀ ਹਨ ਅਤੇ ਨਸ਼ੇ ਦੀ ਪੂਰਤੀ ਲਈ ਇਹ ਲੁੱਟਖੋਹ ਦੀਆਂ ਵਾਰਤਾ ਕਰਦੇ ਹਨ ਅਰੀਰਾਮ ਲੁਗੀ ਦੇ ਖਿਲਾਫ ਪਹਿਲਾਂ ਵੀ ਨਸ਼ਾ ਵੇਚਣ ਚੋਰੀਆਂ ਤੇ ਲੁੱਟਖੋਹ ਦੇ ਕੁੱਲ 8 ਮੁਕਾਦਮੇ ਦਰਜ ਹਨ ਜੋ ਇਹਨਾਂ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਪੁਲਸਰਮਾਨ ਹਾਸਲ ਕਰਕੇ ਇਹਨਾਂ ਤੋਂ ਹੋਰ ਵੀ ਡੰਗਾਈ ਨਾਲ ਪੁਸ਼ਕਿਸ਼ ਕੀਤੀ ਜਾ ਰਹੀ ਹੈ ਏਪੀਨੂਜੀ ਪੰਜਾਬੀ ਲਈ ਫਲੋਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਾਲ ਦੀ ਵਿਸ਼ੇਸ਼ ਰਿਪੋਰਟ ਸਰ ਤੁਸੀਂ ਲੁਟਕੋ ਦਾ ਆਪਣੇ ਦੋ ਨੌਜਵਾਨਾਂ ਕਾਬੂ ਫੜੇ ਗਿਆ ਸਰ ਕਿਹਨਾਂ ਕਾਬੂ ਫੜਿਆ ਕੀ ਨਾ ਤੋਂ ਬਰਾਮਦ ਕੀਤਾ ਹੈਗਾ ਸਰ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅੰਕਰ ਗੁਪਤਾ ਆਈਪੀਐਸ ਜੀ ਅਤੇ ਐਸਪੀ ਮਨਪ੍ਰੀਤ ਢਿਲੋਂ ਸਾਹਿਬ ਡੀਐਸਪੀ ਸਾਹਿਬ ਸਰਵਨਜੀਤ ਸਿੰਘ ਫਲੋਰ ਸੋਰੀਜਨ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਤਹਿਤ ਜੋ ਥਾਣਾ ਫਲੋਰ ਦੇ ਏਰੀਆ ਵਿੱਚ ਲੁਟਕੋ ਰਾਜਨੀਤਿਕ ਵਾਰਦਾਤਾਂ ਹੁੰਦੀਆਂ ਸੀ ਉਹਨਾਂ ਦੇ ਉੱਤੇ ਰੋਕ ਲਗਾਉਂਦੇ ਹੋਏ ਪੁਲਿਸ ਆਣਾ ਫਲੋਰ ਨੂੰ ਉਸ ਵੇਲੇ ਭਾਰੀ ਕੰਮਜਬੀ ਮਿਲੀ ਜਦੋਂ ਦੋ ਸਨੈਚਰਾਂ ਨੂੰ ਅਸੀਂ ਉਹ ਵਾਰਦਾਤ ਤੋਂ 4 ਘੰਟੇ ਬਾਅਦ ਕਾਬੂ ਕਰਕੇ ਗ੍ਰফতার ਕੀਤਾ ਗਿਆ ਜਿਨ੍ਹਾਂ ਦੇ ਵਿੱਚ ਇੱਕ ਨੌਜਵਾਨ ਜੋ ਹੈ ਫੋਲੋਫੈਂਡਰ ਹੈ ਇਹਨਾਂ ਵੀ ਇੱਥੇ 8 ਕੇਸ ਦਰਜ ਨੇ ਰੋਟਾ ਖੋਹਾਂ ਦੇ ਜਿਸ ਦਾ ਨਾਮ ਹਰੀ RAM ਔਰ ਹਲੂਗੀ ਵਾਸੀ ਸ਼ਮਸ਼ਾਬਾਦ ਅਤੇ ਇੱਕ ਇਸ ਦਾ ਸਾਥੀ ਹੈ ਉਹ ਕੋੜ ਬਾਦਲ ਖਾਂ ਦਾ ਰਹਿਣ ਵਾਲਾ ਜਿਸ ਪਾਸੋਂ ਵਾਰਦਾਤ ਕਰਨ ਵਾਲਾ ਮੋਟਰਸਾਈਕਲ ਅਤੇ ਇੱਕ ਦਾਤਰ ਅਤੇ ਲੁਕੀ ਹੋਈ ਰਕਮ 400 ਰੁਪਏ ਬਰਾਮਦ ਕੀਤਾ ਗਿਆ ਜੋ ਇਹਨਾਂ ਨੂੰ ਪੁਲਿਸ ਰਿਮਾਰਕ ਤੇ ਲਿਆ ਗਿਆ ਇਹਨਾਂ ਪਾਸੋਂ ਹੋਰ ਵੀ ਲੁੱਟ ਖੋਹਦੀਆਂ ਜੋ ਸਨੇਚ ਕੀਤੀਆਂ ਜਾਂ ਵਾਰੀਆਂ ਅਤੇ ਹੋਰ ਸਮਾਨ ਬਰਾਮਦ ਕੀਤਾ ਜਾ ਰਿਹਾ ਹੈ ਇਹਨਾਂ ਦਾ ਮਤਲਬ ਹੈ ਇਹਨਾਂ ਨੇ ਫਲੋਰ ਦੇ ਲਗੀਸ਼ਾ ਕੇ ਹੋਰ ਵੀ ਕਿਤੇ ਵਾਰਦਾਤਾਂ ਕੀਤੀਆਂ ਹਨ ਹਾਂਜੀ ਇਹਨਾਂ ਨੇ ਸ਼ਹਿਰ ਫਲੋਰ ਵਿੱਚ ਇੱਕ ਲੇਡੀ ਕੋਲੋਂ ਵਾਲੀਆਂ ਸਨੇਚ ਕਰਨ ਬਾਰੇ ਮੰਨਿਆ ਇੱਕ ਇਹਨਾਂ ਗਰਾਇਆ ਲੇਡੀ ਦੀਆਂ ਵਾਲੀਆਂ ਸਨੇਚ ਕੀਤੀਆਂ ਸੀ ਦੇ ਇੱਕ ਇਹਨਾਂ ਹਰੀਪੁਰ ਨੇੜੇ ਇੱਕ ਲੇਡੀ ਦੀਆਂ ਵਾਲੀਆਂ ਸਨੇਚ ਕੀਤੀਆਂ ਸੀ ਜੋ ਘੱਟੋ ਘੱਟੇ ਨਾਲ 10 ਵਾਰ ਦਾ ਤਮੰਨ ਜਾਣ ਦਿੱਤਾ ਹੁਣ ਤੱਕ ਇਹਨਾਂ ਦੇ ਉੱਤੇ ਵੱਖ-ਵੱਖ ਥਾਣੇ ਵਿੱਚ ਮੁਕੱਦਮੇ ਦਰਜਾ ਉਹਨਾਂ ਨੂੰ ਵੀ ਅਸੀਂ ਮੈਸੇਜ ਦਿੱਤਾ ਗਿਆ ਕਿ ਉਹ ਵੀ ਆਪਣੇ ਆਪਣੇ ਮੁਕਦਮੇ ਜਿਹਨਾਂ ਨੂੰ ਦਸਤਾਰ ਕਰਨਗੇ ਸਰ ਇਹਨਾਂ ਦੇ ਨਾਲ ਕੋਈ ਹੋਰ ਵੀ ਅ ਕਈ ਇਨਵੋਲਡ ਨਹੀਂ ਇਹ ਦੋਨਾਂ ਦਾ ਹੀ ਗੈਂਗ ਹੈ ਇਹ ਦੋਨੇ ਹੀ ਕਾਰਵਾਤਾ ਕਰਦੇ ਨੇ ਮੋਟਰਸਾਈਕਲ ਦੀ ਵਰਤੋਂ ਕਰਦੇ ਨੇ ਠੀਕ ਆ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ